ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਜੋ ਸਾਡਾ ਦਫ਼ਤਰ ਹੈ, ਉੱਥੇ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਪਾਰਟੀ ਨੂੰ ਚੜ੍ਹਦੀ ਕਲਾ ਲਈ ਲਿਜਾਣ ਵਾਸਤੇ ਵਿਚਾਰਾਂ ਹੋਈਆਂ ਔਰ ਵਰਕਿੰਗ ਕਮੇਟੀ ਦੇ ਮੈਂਬਰ ਸਾਹਿਬਾਨ ਨੇ ਬਹੁਤ ਯੋਗ ਸੁਝਾਅ ਦਿੱਤੇ ਹੈ। ਯੂਥ ਵਿੰਗ ਕਾਇਮ ਕਰਨਾ, ਇਸਤਰੀ ਅਕਾਲੀ ਦਲ ਕਾਇਮ ਕਰਨਾ, ਫੈਡਰੇਸ਼ਨਾਂ ਨੂੰ ਮਜ਼ਬੂਤ ਕਰਨਾ, ਇਹ ਸਾਰੇ ਜਿਹੜੇ ਨੇ ਵਰਕਿੰਗ ਕਮੇਟੀ ਦੇ ਵਿੱਚ ਗੱਲਾਂ ਜਿਹੜੀਆਂ ਨੇ ਉਹ ਵਿਚਾਰੀਆਂ ਗਈਆਂ ਨੇ। ਜਿੱਥੇ ਇਹ ਗੱਲਾਂ ਵਿਚਾਰੀਆਂ ਗਈਆਂ ਨੇ, ਉੱਥੇ ਕੁਝ ਪੰਜਾਬ ਤੇ ਪੰਥ ਨਾਲ ਜੁੜੇ ਮਸਲੇ ਵੀ ਜਿਹੜੇ ਆ ਉਹ ਵਿਚਾਰੇ ਗਏ ਆ। ਕੱਲ ਸਿਆਸੀ ਰੈਲੀ ਹੋਈ ਹੈ ਆਮ ਆਦਮੀ ਪਾਰਟੀ ਦੀ ਤੇ ਉਸ ਸਿਆਸੀ ਰੈਲੀ ਦੇ ਵਿੱਚ ਡੀਜੀਪੀ ਪੰਜਾਬ ਤੇ ਚੀਫ ਸੈਕਟਰੀ ਪੰਜਾਬ ਦਾ ਪਹੁੰਚਣਾ ਜਿਹੜਾ ਹੈ ਇੱਕ ਸਿਆਸੀ ਰੈਲੀ ਦੇ ਵਿੱਚ, ਉਹ ਸੁਹਿਰਦ ਪੰਜਾਬੀਆਂ ਦੇ ਮਨਾਂ ਦੇ ਵਿੱਚ ਚਿੰਤਾ ਪੈਦਾ ਕਰ ਗਿਆ। ਅੱਜ ਤੱਕ ਇਹ ਹੋਇਆ ਨਹੀਂ ਹੈ ਇਸ ਤਰ੍ਹਾਂ ਇਹ ਸਿਆਸੀ ਰੈਲੀਆਂ ਦੇ ਵਿੱਚ ਸਾਡੇ ਸਟੇਟ ਦੇ ਜਿਹੜੇ ਬਹੁਤ ਹੀ ਰਿਸਪੈਕਟੇਬਲ ਅਹੁਦੇ ਜਿਹੜੇ ਨੇ ਮੰਨੇ ਜਾਂਦੇ, ਉਹਨਾਂ ਦੇ ਅਹੁਦੇਦਾਰ ਜਿਹੜੇ ਆ ਉਹ ਸਿਆਸੀ ਰੈਲੀਆਂ ਦੇ ਵਿੱਚ ਜਿਹੜੇ ਆ ਉਹ ਸ਼ਾਮਲ ਹੋਣ, ਕਿਉਂਕਿ ਇਹ ਸਿਆਸੀ ਰੈਲੀ ਜਿਹੜੀ ਹੈ ਉਹ ਅਗਲੀ ਇਲੈਕਸ਼ਨ ਦੀ ਕਵਾਇਦ ਵਜੋਂ ਜਿਹੜੀ ਆ ਉਹ ਰੱਖੀ ਗਈ ਸੀ। ਦੂਸਰੀ ਜਿਹੜੀ ਗੱਲ ਵਿਚਾਰੀ ਗਈ ਹੈ ਉਹ ਇਹ ਕਿ ਜਿਵੇਂ ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਦਾ ਮਾਮਲਾ, ਪਹਿਲਾਂ ਤਾਂ ਪ੍ਰਧਾਨ ਸਾਹਿਬ ਨੇ ਬਿਲਕੁਲ ਹੀ ਜਿਹੜਾ ਹੈ ਉਹ ਇਨਕਾਰ ਕੀਤਾ ਕਿ ਇਸ ਤਰ੍ਹਾਂ ਦੀ ਕੋਈ ਕੁਤਾਹੀ ਹੋਈ ਨਹੀਂ ਹੈ, ਚਿੱਠੀ ਫੇਕ ਹੈ। ਫਿਰ ਖਬਰਾਂ ਆਈਆਂ ਕਿ ਪ੍ਰਤਾਪ ਸਿੰਘ ਦੇ ਉੱਤੇ ਕੋਈ ਕਾਰਵਾਈ ਕਰ ਦਿੱਤੀ ਹੈ ਤੇ ਜੇ ਖਬਰਾਂ ਬੇਬੁਨਿਆਦ ਸੀ, ਚਿੱਠੀ ਫੇਕ ਸੀ, ਫਿਰ ਪ੍ਰਤਾਪ ਸਿੰਘ ਤੇ ਕਾਰਵਾਈ ਕਰਨ ਦੀ ਕੀ ਤੁਕ ਸੀ, ਕਿਸ ਆਧਾਰ ਤੇ ਕੀਤੀ ਗਈ ਹੈ, ਨਹੀਂ ਕੀਤੀ ਗਈ ਹੈ, ਪਤਾ ਨਹੀਂ ਹੈ। ਉਹਦੀ ਸਿਆਹੀ ਅਜੇ ਸੁੱਕੀ ਨਹੀਂ ਸੀ ਕਿ ਇੱਕ ਕਾਨਫਰੰਸ ਹੋਈ ਹੈ ਐਡਵੋਕੇਟ ਸਤਨਾਮ ਸਿੰਘ ਗਿੱਲ ਵੱਲੋਂ। ਉਹਨਾਂ ਨੇ ਇੱਕ ਅਹਿਮ ਜਾਣਕਾਰੀ ਦਿੱਤੀ ਹੈ ਕਿ 2002 ਦੇ ਵਿੱਚ ਇੱਕ ਬੀਬੀ ਨੇ ਗੁਰਦੁਆਰਾ ਭੱਠਾ ਸਾਹਿਬ ਕੋਟਲਾ ਨਿਹੰਗ ਖਾਂ ਨੂੰ ਜ਼ਮੀਨ ਜਿਹੜੀ ਹੈ ਉਹ ਡੋਨੇਟ ਕੀਤੀ ਸੀ, ਸੇਵਾ 'ਚ ਦਿੱਤੀ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਸੇਵਾ 'ਚ ਦਿੱਤੀ ਜ਼ਮੀਨ ਜਿਹੜੀ ਹੈ ਉਹ ਵੇਚ ਦਿੱਤੀ। ਹਾਈਵੇ ਦੇ ਉੱਤੇ ਉਹ ਜ਼ਮੀਨ ਪੈਂਦੀ ਹੈ।
ਦੁਬਾਰਾ ਰਿਪੀਟ ਕਰ ਦਿਓ ਜੀ, ਗੁਰਦੁਆਰਾ ਭੱਠਾ ਸਾਹਿਬ।
ਗੁਰਦੁਆਰਾ ਭੱਠਾ ਸਾਹਿਬ ਕੋਟਲਾ ਨਿਹੰਗ ਖਾਂ,
ਨਿਹੰਗ ਸਿੰਘ।
ਨਿਹੰਗ ਖਾਨ ਜਿਹੜਾ ਹੈ, ਉਹਦੀ ਜ਼ਮੀਨ ਸੀਗੀ। 2002 ਦੇ ਵਿੱਚ ਇੱਕ ਬੀਬੀ ਨੇ ਉਹ ਜ਼ਮੀਨ ਜਿਹੜੀ ਹੈ ਉਹ ਦਾਨ ਦਿੱਤੀ ਸੀਗੀ। ਉਹ ਬੀਬੀ ਦਾ ਕੀ ਨਾਂ ਹੈ, ਉਹ ਜ਼ਮੀਨ ਦੀ ਰਜਿਸਟਰੀ, ਇਹਦੀਆਂ ਫੋਟੋਕਾਪੀਆਂ ਤੁਹਾਨੂੰ ਦੇ ਦਿੰਦੇ ਆ।
ਤੇ ਇਹਨਾਂ ਨੇ ਉਹ ਜ਼ਮੀਨ ਜਿਹੜੀ ਹੈ ਸਾਲ ਕੁ ਪਹਿਲਾਂ 7000 ਰੁਪਇਆ ਪ੍ਰਤੀ ਗਜ ਦੇ ਹਿਸਾਬ ਦੇ ਨਾਲ ਵੇਚ ਦਿੱਤੀ ਹੈ, ਜਦ ਕਿ ਉਹ ਮੇਨ ਹਾਈਵੇ ਤੇ ਜ਼ਮੀਨ ਪੈਂਦੀ ਹੈ ਤੇ ਉਸ ਹਾਈਵੇ ਦੇ ਉੱਤੇ ਜ਼ਮੀਨ ਦੇ ਨਾਲ ਬਿਲਕੁਲ ਜਿਹੜਾ ਹੈ ਉਹ ਇੱਕ ਪਲਾਜ਼ਾ ਬਣ ਰਿਹਾ, ਜਿੱਥੇ ਜ਼ਮੀਨ ਦੀ ਕੀਮਤ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੈ। ਪਹਿਲੀ ਗੱਲ ਤਾਂ ਇਹ ਕਿ ਜ਼ਮੀਨ ਵੇਚਣ ਦੀ ਲੋੜ ਕਿਉਂ ਪਈ? ਪ੍ਰਾਈਮ ਲੋਕੇਸ਼ਨ ਤੇ ਜ਼ਮੀਨ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਖਰ ਕੀ ਪੈ ਗਈ ਕਿ ਉਹ ਜ਼ਮੀਨ ਵੇਚ ਕੇ ਜਿਹੜੀ ਹੈ ਉਹ ਪੈਸੇ ਜਿਹੜੇ ਹੈ ਉਹ ਰੱਖਣੇ ਪਏ? ਇਹ ਸੰਗਤ ਨੂੰ ਦੱਸਣਾ ਚਾਹੀਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਤੇ ਦੂਜਾ, ਜੇ ਵੇਚੀ ਤੇ 7000 ਪ੍ਰਤੀ ਗਜ਼ ਦੇ ਹਿਸਾਬ ਨਾਲ ਵੇਚੀ ਹੈ, ਇਹਦੀ ਇੱਕ ਪੜਤਾਲ ਹੋਣੀ ਚਾਹੀਦੀ ਹੈ। ਆਮ ਤੌਰ ਦੇ ਉੱਤੇ ਹੁੰਦਾ ਹੈ ਕਿ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜ਼ਮੀਨ ਖਰੀਦਣੀ ਹੈ ਤੇ ਪਹਿਲਾਂ ਆਪਣੇ ਬੰਦੇ ਰਾਹੀਂ ਜਿਹੜਾ ਉਹ ਜ਼ਮੀਨ ਬਹੁਤ ਘੱਟ ਸਸਤੇ ਰੇਟ ਤੇ ਖਰੀਦ ਲਈ ਜਾਂਦੀ ਹੈ। ਜਿਵੇਂ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ ਨੇ ਅਨੰਦਪੁਰ ਸਾਹਿਬ ਕੋਠੀ ਦਾ ਮਾਮਲਾ ਉਠਾਇਆ ਸੀ, ਤੇ ਫਿਰ ਆਪਣੇ ਬੰਦੇ ਤੋਂ ਬਹੁਤ ਮਹਿੰਗੇ ਭਾਅ ਦੇ ਉੱਤੇ ਉਹ ਜ਼ਮੀਨ ਜਾਂ ਪ੍ਰਾਪਰਟੀ ਜਿਹੜੀ ਹੈ ਉਹ ਖਰੀਦ ਲਈ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਜ਼ਮੀਨ ਵੇਚਣੀ ਹੁੰਦੀ ਹੈ, ਉਦੋਂ ਵੀ ਜਿਹੜਾ ਕੋਤਾਹੀਆਂ ਦਾ ਜਿਹੜਾ ਹੈ ਉਹ ਸਬੱਬ ਬਣਦਾ। ਤੇ ਇੱਥੇ ਵੀ ਜਿਹੜੀ ਇਹ ਪ੍ਰੈਸ ਕਾਨਫਰੰਸ ਹੋਈ ਹੈ, ਐਡਵੋਕੇਟ ਇੱਕ ਨੇ ਸਤਨਾਮ ਸਿੰਘ, ਉਹਨਾਂ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਹ ਪ੍ਰੈਸ ਕਾਨਫਰੰਸ ਨੂੰ ਸੁਣ ਕੇ ਬੜੀ ਸ਼ੌਕ ਲੱਗਿਆ ਕਿ 1 ਏਕੜ ਜ਼ਮੀਨ ਜਿਹੜੀ ਹੈ ਉਹ ਨਿਗੂਣੇ ਜੇ ਭਾਵ 7000 ਏਕੜ ਦੇ ਹਿਸਾਬ ਦੇ ਨਾਲ ਉਹ ਜ਼ਮੀਨ ਜਿਹੜੀ ਹੈ ਉਹ ਵੇਚ ਦਿੱਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਵੀ ਜਿਹੜੀ ਹੈ ਸੱਚਾਈ ਜਿਹੜੀ ਹੈ ਸਿੱਖ ਸੰਗਤਾਂ ਦੇ ਸਾਹਮਣੇ ਲਿਆਉਣੀ ਚਾਹੀਦੀ ਹੈ। ਪਹਿਲੀ ਗੱਲ 'ਚ ਕਿ ਜ਼ਮੀਨ ਵੇਚੀ ਕਿਉਂ ਹੈ, ਦੂਜੀ ਗੱਲ ਜੇ ਜ਼ਮੀਨ ਵੇਚੀ ਹੈ ਤੇ ਫਿਰ ਇੰਨੇ ਨਿਗੂਣੇ ਰੇਟਾਂ ਦੇ ਉੱਤੇ ਜਿਹੜੀ ਉਹ ਜ਼ਮੀਨ ਕਿਉਂ ਵੇਚੀ ਗਈ?
ਖਰੀਦਦਾਰ ਕੌਣ ਸਿੰਘ ਸਾਹਿਬ ਜੀ?
ਖਰੀਦਦਾਰ ਦਾ ਨਾਮ ਵੀ ਹੈਗਾ, ਤੁਹਾਨੂੰ ਖਰੀਦਣ ਵਾਲੇ ਦੀ ਵੀ ਰਜਿਸਟਰੀ ਤੇ ਵਿੱਚ ਜਿਹੜੀ ਜਿਹਨੇ ਦਾਨ ਕੀਤੀ ਹੈ ਉਹਦੇ ਵੀ ਡਾਕੂਮੈਂਟਸ ਜਿਹੜੇ ਆ ਤੁਹਾਨੂੰ ਦੇ ਦਾਂਗੇ ਜੀ। ਇੱਕ ਇਹਨਾਂ ਨੇ ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਸੀਗੀ ਜਿਹੜੀ ਗਮਾਡਾ ਨੇ ਐਕਵਾਇਰ ਕੀਤੀ ਸੀ, ਤੇ ਉਹਦਾ 39 ਕਰੋੜ 43 ਲੱਖ ਰੁਪਈਆ ਗਮਾਡਾ ਨੇ ਗੁਰਦੁਆਰਾ ਸਾਹਿਬ ਨੂੰ ਪੇ ਕੀਤਾ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਐਕਟ ਹੈ ਉਹ ਇਹ ਕਹਿੰਦਾ ਹੈ ਕਿ ਜੇ ਕੋਈ ਵੀ ਗੁਰਦੁਆਰਾ ਸਾਹਿਬਾਨ ਦੀ ਜ਼ਮੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੇਚੀ ਹੈ ਤੇ ਉਹਦੇ ਜਿਹੜੇ ਪੈਸੇ ਨੇ ਉਹ ਕਿਸੇ ਹੋਰ ਖਰਚੇ ਲਈ ਇਸਤੇਮਾਲ ਨਹੀਂ ਕੀਤੇ ਜਾ ਸਕਦੇ, ਨਾ ਲੰਗਰ ਲਈ, ਨਾ ਸਰਾਵਾਂ ਦੀ ਜਿਹੜੀ ਬਣਵਾਈ ਵਾਸਤੇ, ਨਾ ਕਿਸੇ ਗੁਰਦੁਆਰੇ ਦੀ ਇਮਾਰਤ 'ਚ। ਉਸ ਪੈਸੇ ਦੀ ਜ਼ਮੀਨ ਹੀ ਖਰੀਦਣੀ ਬਣਦੀ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਗੁਰਦੁਆਰਾ ਅੰਬ ਸਾਹਿਬ ਜਾਂ ਆਸੇ-ਪਾਸੇ ਅੱਜ ਤੱਕ ਤਾਂ ਕੋਈ ਉੱਥੋਂ ਦੀਆਂ ਸੰਗਤਾਂ ਜਾਂ ਲੋਕਲ ਮੈਂਬਰਾਂ ਦੇ ਦੱਸੇ ਮੁਤਾਬਕ ਇਸ 39 ਕਰੋੜ 43 ਲੱਖ ਰੁਪਏ ਦੀ ਕੋਈ ਪ੍ਰਾਪਰਟੀ ਨਹੀਂ ਖਰੀਦੀ ਹੈ। ਸਾਲ ਹੋ ਗਿਆ ਗਮਾਡਾ ਨੂੰ ਪੈਸੇ ਪਾਇਆ, ਇਹ 23/7/2024 ਨੂੰ ਗਮਾਡਾ ਨੇ ਪੈਸੇ ਪਾਏ ਹੈ ਤੇ ਅੱਜ 26 ਆ ਗਿਆ, ਤੇ ਇਹ 39 ਕਰੋੜ 43 ਲੱਖ ਰੁਪਈਆ ਇਹ ਹੈਗਾ ਵੀ ਅੰਬ ਸਾਹਿਬ ਕੋਲ।
ਜੇ ਨਹੀਂ ਹੈ ਤੇ ਕਿੱਥੇ ਇਸਤੇਮਾਲ ਕਰ ਲਿਆ? ਐਕਟ ਦੀ ਉਲੰਘਣਾ ਹੋਈ ਹੈ। ਤੇ ਜੇ ਪਿਆ ਹੈ ਤੇ ਉਹਦੀ ਪ੍ਰਾਪਰਟੀ ਜਿਹੜੀ ਹੈ ਅੱਜ ਤੱਕ ਕਿਉਂ ਨਹੀਂ ਖਰੀਦੀ ਗਈ? ਕਿਉਂਕਿ ਉਸ ਵੇਲੇ ਪ੍ਰਾਪਰਟੀ ਦੇ ਰੇਟ ਘੱਟ ਸੀ। ਜੇ ਉਸ ਵੇਲੇ 39 ਕਰੋੜ 43 ਲੱਖ ਦੀ ਪ੍ਰਾਪਰਟੀ ਖਰੀਦੀ ਜਾਂਦੀ ਤੇ ਅੱਜ ਉਹਦੀ ਵੈਲਿਊ ਬਹੁਤ ਹੋਣੀ ਸੀ। ਤੇ ਇਹਨਾਂ ਨੇ ਪੈਸਾ ਜਿਹੜਾ ਹੈ ਉਹ ਫੰਡਾਂ ਦੇ ਵਿੱਚ ਰੱਖਿਆ ਕਿਉਂ ਹੈ? ਤੇ ਜੇ ਜ਼ਮੀਨ ਖਰੀਦੀ ਹੈ ਤੇ ਉਹ ਸੰਗਤਾਂ ਨੂੰ ਦੱਸਣਾ ਚਾਹੀਦਾ, ਕਿਉਂਕਿ ਇਲਾਕੇ ਦੇ ਸਾਡੇ ਜਿਹੜੇ ਲੋਕਲ ਮੈਂਬਰ ਆ, ਉਹਨਾਂ ਦੀ ਜਾਣਕਾਰੀ ਮੁਤਾਬਕ ਕੋਈ ਗੁਰਦੁਆਰਾ ਅੰਬ ਸਾਹਿਬ ਨੇ ਜਿਹੜੀ ਜ਼ਮੀਨ ਹੈ ਜਿਹੜੀ ਉਹ ਬਿਲਕੁਲ ਵੀ ਜਿਹੜਾ ਹੈ ਉਹ ਨਹੀਂ ਖਰੀਦੀ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਹੈ। Punjab sarkar ਜ਼ਮੀਨਾਂ ਵੇਚਣ ਤੇ ਲੱਗੀ ਹੈ। ਮੈਂ ਪਿਛਲੀ ਪ੍ਰੈਸ ਕਾਨਫਰੰਸ ਵਿੱਚ ਵੀ ਕਿਹਾ ਸੀ ਤੇ ਮੈਂ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਤੁਹਾਨੂੰ ਕਹਿ ਰਿਹਾ, ਇੱਕ ਬਲੌਂਗੀ ਦੇ ਵਿੱਚ ਪਲਾਟ ਵੇਚਿਆ ਗਿਆ ਸੀਗਾ ਔਰ ਜਿਹੜੇ ਬੰਦੇ ਬਲੌਂਗੀ ਮੋਹਾਲੀ ਦੇ ਕੋਲ ਹੈ ਸ਼ਾਇਦ, ਜਿਹੜੇ ਬੰਦਿਆਂ ਨੇ ਉੱਥੇ ਪਲਾਟ ਵੇਚਿਆ ਸੀ ਉਹੀ ਬੰਦੇ ਜਿਹੜੇ ਨੇ ਇਹ ਗੁਰਦੁਆਰਾ ਭੱਠਾ ਸਾਹਿਬ ਕੋਟਲਾ ਨਿਹੰਗ ਖਾਂ ਦੀ ਜ਼ਮੀਨ ਵੇਚਣ ਲਈ ਵੀ ਉਹੀ ਬੰਦੇ ਜਿਹੜੇ ਨੇ ਉੱਥੇ ਜ਼ਿੰਮੇਵਾਰ ਨੇ। ਉਹ ਪਲਾਟ ਵੀ ਪਤਾ ਲੱਗਿਆ ਕਿ ਬਹੁਤ ਨਿਗੁਣੇ ਭਾਵਾਂ ਦੇ ਉੱਤੇ ਉਹਨਾਂ ਸਮਿਆਂ ਦੇ ਵਿੱਚ, 5-4 ਸਾਲ ਪਹਿਲਾਂ ਦੀ ਗੱਲ ਹੈ, ਉਹਨਾਂ ਭਾਵਾਂ ਦੇ ਵਿੱਚ ਉਸ ਵੇਲੇ ਦੀ ਕੀਮਤ ਨਾਲੋਂ ਬਹੁਤ ਘੱਟ ਕੀਮਤ ਦੇ ਉੱਤੇ ਵੇਚਿਆ ਗਿਆ ਸੀ। ਤੇ ਗੁਰਦੁਆਰਾ ਸਾਹਿਬਾਨ ਦੀਆਂ ਜਿਹੜੀਆਂ ਜ਼ਮੀਨਾਂ ਨੇ, ਜਾਇਦਾਦਾਂ ਨੇ, ਇਹ ਪੰਥ ਦੀਆਂ ਨੇ। ਮੈਂ ਫੇਰ ਕਹਿ ਦਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਰਫ ਜਾਇਦਾਦਾਂ ਦੀ, ਜ਼ਮੀਨਾਂ ਦੀ ਕੇਅਰ ਟੇਕਰ ਹੈ, ਮਾਲਕ ਨਹੀਂ ਹੈ। ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਨੇ, ਮਾਲਕ ਖਾਲਸਾ ਪੰਥ ਹੈ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜੇ ਕਿਤੇ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਹੈ ਕੋਈ ਜ਼ਮੀਨ ਵੇਚਣ ਦੀ, ਪਾਰਦਰਸ਼ੀ ਢੰਗ ਦੇ ਨਾਲ ਵੇਚੀ ਜਾਣੀ ਚਾਹੀਦੀ ਹੈ, ਪਾਰਦਰਸ਼ੀ ਢੰਗ ਦੇ ਨਾਲ ਖਰੀਦੀ ਜਾਣੀ ਚਾਹੀਦੀ ਹੈ। ਤੇ ਦੂਜੀ ਗੱਲ, ਤੇ ਜੇ ਜ਼ਮੀਨ ਵੇਚੀ ਜਾਂਦੀ ਹੈ ਤੇ ਉਸ ਬਦਲੇ ਜ਼ਮੀਨ ਹੀ ਲਈ ਜਾਣੀ ਚਾਹੀਦੀ ਹੈ ਔਰ ਉਹ ਵੀ ਥੋੜੇ ਜਿਹੇ ਸਮੇਂ ਦੇ ਅੰਦਰ ਅੰਦਰ ਹੀ ਲਈ ਜਾਣੀ ਚਾਹੀਦੀ ਹੈ। ਔਰ ਇਹ ਵੀ ਪਤਾ ਲੱਗਿਆ ਕਿ ਗੁਰਦੁਆਰਾ ਚੋਹਲਾ ਸਾਹਿਬ ਉੱਥੇ ਕੋਈ 300-350 ਏਕੜ ਜ਼ਮੀਨ ਹੈ। ਪਹਿਲਾਂ 4000 ਰੁਪਈਆ ਠੇਕੇ ਤੇ ਸੀ ਤੇ ਹੁਣ ਸੁਣਿਆ 22-23 ਹਜ਼ਾਰ ਰੁਪਈਆ ਠੇਕਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦਾ ਲੈਂਦੀ ਹੈ, ਜਿਹੜਾ ਬੜਾ ਨਿਗੂਣਾ ਹੈ। ਜਦ ਕਿ ਉੱਥੇ ਠੇਕੇ ਦੇ ਰੇਟ ਜਿਹੜੇ ਆ 50-50, 60-60, ਸਾਡੇ ਮਾਲਵੇ ਦੇ ਵਿੱਚ ਤਾਂ 80-80 ਹਜ਼ਾਰ ਰੇਟ ਪਹੁੰਚ ਗਿਆ, 90-90 ਹਜ਼ਾਰ ਵੀ ਮਾਲਵੇ 'ਚ ਚਲੀ ਜਾਂਦਾ। ਪਰ ਚਲੋ ਮਾਝੇ ਦੇ ਵਿੱਚ 50-60 ਹਜ਼ਾਰ ਤਾਂ ਹੋਊਗਾ, ਪਰ ਮੇਰੇ ਜਾਣਕਾਰੀ ਦੇ ਵਿੱਚ ਆਇਆ ਕਿ ਉੱਥੇ ਠੇਕਾ ਜਿਹੜਾ ਬੜਾ ਨਿਗੂਣਾ ਜਿਹਾ ਜਿਹੜਾ ਹੈ ਉਹ ਵਸੂਲਿਆ ਜਾਂਦਾ ਹੈਗਾ। ਕੀ ਕਾਰਨ ਹੈ? ਕੌਣ ਲੋਕ ਨੇ ਜਿਹੜੇ ਠੇਕੇ ਤੇ ਲੈਂਦੇ? ਕਿਉਂ ਗੁਰਦੁਆਰਾ ਫੰਡਾਂ ਦਾ ਨੁਕਸਾਨ ਪਹੁੰਚਾਇਆ ਜਾਂਦਾ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਕਲੀਅਰ ਕਰਨਾ ਚਾਹੀਦਾ ਜੀ। ਪੰਥ ਦੀਆਂ ਸੰਸਥਾਵਾਂ ਨੇ, ਪੰਥ ਦੀਆਂ ਸੰਸਥਾਵਾਂ ਨੂੰ ਖੁਰਦ-ਬੁਰਦ ਕਰਨਾ ਜਿਹੜਾ ਹੈ ਇਹ ਬਹੁਤ ਵੱਡਾ ਅਪਰਾਧ ਹੈ ਤੇ ਇਸ ਅਪਰਾਧ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਚਣਾ ਚਾਹੀਦਾ ਹੈ। ਬਹੁਤ ਜ਼ਿਆਦਾ ਗੈਰ ਜ਼ਿੰਮੇਵਾਰਾਨਾ ਇਹ ਬਿਆਨ ਸੀ ਕਿ ਕੋਈ ਜ਼ਮੀਨ ਜਿਹੜੀ ਹੈ ਉਹ ਵੇਚੀ ਨਹੀਂ ਗਈ ਹੈ, ਤੇ ਫਿਰ ਬਾਅਦ ਦੇ ਵਿੱਚ ਜਿਹੜੀ ਹੈ ਪੜਤਾਲੀਆ ਕਮੇਟੀ ਵੀ ਜਿਹੜੀ ਹੈ ਉਹ ਬਣਾਈ ਗਈ ਹੈ। ਮੈਂ ਇਸ ਮੀਡੀਆ ਮਾਧਿਅਮ ਦੇ ਰਾਹੀਂ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਅਪੀਲ ਕਰਦਾ ਕਿ ਇਹਨਾਂ ਗੁਨਾਹਾਂ ਤੋਂ ਬਚੋ, ਤੇ ਪੰਥ ਤੇ ਪੰਥ ਦੀਆਂ ਦੂਜੀਆਂ ਸੰਸਥਾਵਾਂ ਨੂੰ ਵੀ ਮੈਂ ਇਹੋ ਅਪੀਲ ਕਰਦਾ ਕਿ ਸੁਚੇਤ ਹੋਵੋ, ਸਾਵਧਾਨ ਹੋਵੋ।
ਇੰਨੀ ਹੱਲਾਸ਼ੇਰੀ ਦੇ ਕੌਣ ਰਿਹਾ ਜੀ? ਇਸ ਤਰ੍ਹਾਂ ਦਾ ਇਤਿਹਾਸ ਕਦੀ ਨਹੀਂ ਹੋਇਆ, ਸਾਡੇ ਇਤਿਹਾਸ ਕਦੀ ਨਹੀਂ ਹੋਇਆ ਕਿ ਗੁਰਦੁਆਰਾ ਸਾਹਿਬ ਦੀ ਜ਼ਮੀਨ ਵੇਚੀ ਹੋਏ ਤੇ ਇੰਨੇ ਕਰੋੜਾਂ ਰੁਪਏ ਦਾ ਗਬਨ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਉਹ ਪੈਸੇ ਗਏ ਕਿੱਥੇ, ਗੁਰਦੁਆਰਾ ਸਾਹਿਬ ਦੇ ਖਾਤੇ 'ਚ ਹਨ ਨਹੀਂ ਹਨ ਜਾਂ ਕੋਈ ਜ਼ਮੀਨ ਵੇਚੀ ਹੈ, ਤੇ ਦੱਸ ਕਿਉਂ ਨਹੀਂ ਰਹੇ ਜੀ?
ਮੈਨੂੰ ਇਹ ਲੱਗਦਾ ਕਿ ਤੁਸੀਂ ਪੁੱਛਿਆ ਕਿ ਇਹਦੇ ਪਿੱਛੇ ਕੌਣ ਹੈ, ਹੱਲਾਸ਼ੇਰੀ ਕੌਣ ਦੇ ਰਿਹਾ, ਤਾਂ ਮੈਨੂੰ ਲੱਗਦਾ ਹੈ ਕਿ ਹੱਲਾਸ਼ੇਰੀ ਕੇਵਲ ਤੇ ਕੇਵਲ ਸੁਖਬੀਰ ਸਿੰਘ ਬਾਦਲ ਹੀ ਦੇ ਰਿਹਾ, ਜਿਹੜਾ ਇਹ ਸਮਝਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਮੇਰੀ ਮੁੱਠੀ 'ਚ ਹੈ, ਮੈਂ ਮਰਜ਼ੀ ਜਿਹੜਾ ਮਰਜ਼ੀ ਜਥੇਦਾਰ ਲਾ ਦਾਂ, ਮੈਂ ਜਿਹੜਾ ਮਰਜ਼ੀ ਜਥੇਦਾਰ ਲਾ ਲਾਂ। ਜਿਹੜਾ ਇਹ ਕਹਿ ਰਿਹਾ ਕਿ ਮੇਰੀ ਮੁੱਠੀ 'ਚ ਸਾਰਾ ਕੁਝ ਹੈ, ਹੱਲਾਸ਼ੇਰੀ ਵੀ ਉਹੀ ਦੇ ਰਿਹਾ ਲੱਗਦਾ ਹੈ ਕਿ ਇਲੈਕਸ਼ਨ ਆ ਗਈ ਹੈ, ਫੰਡ ਦਿਓ ਮੈਨੂੰ, ਤੇ ਫੰਡ ਲਈ ਜ਼ਮੀਨਾਂ ਵੇਚੀਆਂ ਜਾਂਦੀਆਂ ਹੋਈਆਂ।
ਉਹ ਜਿਹੜੀਆਂ ਜ਼ਮੀਨਾਂ ਵੇਚੀਆਂ ਜਾ ਰਹੀਆਂ, ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਅਕਾਲੀ ਦਲ ਦੇ ਹੀ ਕੁਝ ਵਰਕਰ ਜਾਂ ਉਹਨਾਂ ਦੇ ਸਮਰਥਕ ਉਹੀ ਖਰੀਦ ਰਹੇ ਨੇ ਹੌਲੀ ਹੌਲੀ ਕਰਕੇ?
ਬਿਲਕੁਲ ਹੋ ਸਕਦਾ ਜੀ, ਜਦੋਂ ਇਹ ਪੜਤਾਲ ਨਿਰਪੱਖ ਦੇ ਢੰਗ ਦੇ ਨਾਲ ਜਦੋਂ ਪੜਤਾਲ ਹੋਊਗੀ ਤੇ ਇਹ ਗੱਲਾਂ ਸਾਹਮਣੇ ਆ ਸਕਦੀਆਂ ਨੇ ਕਿ ਜਿਹੜੇ ਬਾਦਲ ਦਲ ਨਾਲ ਜਾਂ ਭਗੌੜੇ ਦਲ ਨਾਲ ਜੁੜੇ ਲੋਕ ਹੈ, ਹੋ ਸਕਦਾ ਉਹੀ ਜ਼ਮੀਨਾਂ ਖਰੀਦ ਵੇਚ ਰਹੇ ਹੋਣ, ਪਰ ਇਹ ਗੱਲ ਪੜਤਾਲ ਤੋਂ ਬਾਅਦ ਸਾਹਮਣੇ ਆ ਸਕਦੀ ਹੈ, ਪੜਤਾਲ ਕਰਾਉਣੀ ਚਾਹੀਦੀ ਹੈ।
ਕਿਸ ਤਰ੍ਹਾਂ ਦੀ ਪੜਤਾਲ, ਕਿਸ ਤਰ੍ਹਾਂ ਦੀ, ਸਿੰਘ ਸਾਹਿਬ, ਕਿਸ ਤਰ੍ਹਾਂ ਦੀ ਜਾਂਚ ਦੀ ਮੰਗ ਕਰਦੇ ਹੋ?
ਅਸੀਂ ਚਾਹੁੰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਨਿਰਪੱਖ, ਜਿਹਦੇ ਵਿੱਚ ਵਿਰੋਧੀ ਧਿਰ ਦੇ ਵੀ ਮੈਂਬਰ ਹੋਣ, ਸਾਰੀਆਂ ਜਥੇਬੰਦੀਆਂ ਦਾ ਇੱਕ ਇੱਕ ਨੁਮਾਇੰਦਾ ਹੋਵੇ, ਉਹ ਲੈ ਕੇ ਇਹਦੀ ਨਿਰਪੱਖ ਢੰਗ ਦੇ ਨਾਲ, ਪਾਰਦਰਸ਼ੀ ਢੰਗ ਦੇ ਨਾਲ ਜਿਹੜੀ ਹੈ ਉਹ ਪੜਤਾਲ ਕੀਤੀ ਜਾਣੀ ਚਾਹੀਦੀ ਹੈ। ਮੇਰਾ ਖਿਆਲ 1999 ਤੋਂ ਲੈ ਕੇ ਹੁਣ ਤੱਕ ਕਿੰਨੀਆਂ ਜ਼ਮੀਨਾਂ ਵੇਚੀਆਂ ਨੇ, ਕਿੰਨੀਆਂ ਖਰੀਦੀਆਂ ਨੇ, ਇਹ ਸਾਰੀ ਪੜਤਾਲ ਹੋਣੀ ਚਾਹੀਦੀ ਹੈ। ਤੁਸੀਂ ਹੈਰਾਨ ਹੋਵੋਗੇ, ਮੈਨੂੰ ਲੱਗਦਾ ਕਿ ਬਹੁਤ ਵੱਡਾ ਜਿਹੜਾ ਗਬਨ ਸਾਹਮਣੇ ਆ ਸਕਦਾ।
ਠੀਕ ਹੈ ਨਹੀਂ
ਸਿੰਘ ਸਾਹਿਬ, ਤੁਸੀਂ ਕਿਹਾ ਸੀ ਕਿ ਮੈਂ ਬਤੌਰ ਸਿਆਸੀ ਪ੍ਰਧਾਨ ਹੋਣ ਦੇ ਨਾਤੇ ਕਿਸੇ ਵੀ ਡੇਰੇ ਦੇ ਵਿੱਚ ਸ਼ਮੂਲੀਅਤ ਨਹੀਂ ਕਰਾਂਗਾ।
ਕੌਣ ਹੈ ਠੀਕ ਹੈ।
ਅੱਜ ਤੁਸੀਂ ਮੀਟਿੰਗ ਕੀਤੀ ਹੈ ਵਰਕਿੰਗ ਕਮੇਟੀ ਦੇ ਨਾਲ, ਤੁਹਾਡੇ ਕੋਲ ਬਹੁਤ ਸਾਰੇ ਸੁਝਾਅ ਆਏ ਨੇ ਇਸਤਰੀ ਵਿੰਗ ਦੇ, ਯੂਥ ਵਿੰਗ ਦੇ ਜਾਂ ਫੈਡਰੇਸ਼ਨ ਨੂੰ ਜਥੇਬੰਦੀਆਂ ਬਣਾਉਣ ਦੇ ਲਈ। ਕੀ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦਾ ਪ੍ਰਧਾਨ, ਕਿਉਂਕਿ ਆਪਾਂ ਇਲੈਕਸ਼ਨ ਲੜਨੀ ਹੈ ਕੱਲ੍ਹ ਨੂੰ, ਕਿਸੇ ਜਿਹੜੇ ਧਾਰਮਿਕ ਸਾਡੇ ਸਮਾਗਮ ਹੁੰਦੇ ਨੇ, ਹਿੰਦੂ ਧਰਮ ਦੇ ਹੁੰਦੇ ਨੇ ਜਾਂ ਡੇਰਾ ਬੱਲਾ ਤੇ ਹੋਇਆ ਜਾਂ ਉੱਥੇ ਹੋਇਆ, ਤੁਸੀਂ ਇਹੋ ਜਿਹੇ ਸਥਾਨਾਂ ਦੇ ਉੱਤੇ ਵੀ ਜਾਓਗੇ ਕਿ ਨਹੀਂ ਜਾਓਗੇ? ਕਿਉਂਕਿ ਤੁਸੀਂ ਬਤੌਰ ਸਾਬਕਾ ਜਥੇਦਾਰ ਹੋ।
ਤੇ ਮੈਨੂੰ ਅੰਮ੍ਰਿਤਪਾਲ ਸਿੰਘ ਬਹੁਤ ਵਧੀਆ ਸਵਾਲ ਕੀਤਾ ਹੈ। ਮੈਨੂੰ ਇਹੋ ਲੱਗਦਾ ਹੈ ਕਿ ਹਰ ਧਰਮ ਦੀਆਂ ਆਪਣੀਆਂ ਆਪਣੀਆਂ ਮਰਿਆਦਾਵਾਂ, ਮਾਨਤਾਵਾਂ ਹੁੰਦੀਆਂ ਨੇ, ਤੇ ਉਹਨਾਂ ਮਾਨਤਾਵਾਂ ਦਾ ਪਾਲਣ ਕਰਨਾ ਜਿਹੜਾ ਹੈ ਹਰ ਬੰਦੇ ਲਈ, ਖਾਸ ਤੌਰ ਦੇ ਉੱਤੇ ਧਾਰਮਿਕ ਬੰਦੇ ਲਈ, ਜਿਹੜਾ ਧਾਰਮਿਕ ਫੀਲਡ 'ਚ ਰਿਹਾ ਹੋਵੇ ਮੇਰੇ ਵਰਗਾ, ਉਹਦੇ ਲਈ ਬਹੁਤ ਜ਼ਰੂਰੀ ਹੁੰਦਾ। ਜਿਵੇਂ ਸ਼੍ਰੀ ਹਰਿਮੰਦਰ ਸਾਹਿਬ ਹੈ, ਅਸੀਂ ਸ਼੍ਰੀ ਹਰਿਮੰਦਰ ਸਾਹਿਬ ਕਹਿੰਦੇ ਹਾਂ ਕਿ ਸਾਰਿਆਂ ਦਾ ਸਾਂਝਾ ਹੈ, ਲੇਕਿਨ ਕੁਝ ਕੁ ਪ੍ਰੋਟੋਕਾਲ ਇਸਤੇਮਾਲ ਕਰਨੇ ਪੈਂਦੇ ਨੇ, ਜਿਵੇਂ ਜੋੜਾ ਉਤਾਰਨਾ ਪੈਂਦਾ ਔਰ ਸਿਰ ਢੱਕਣਾ ਪੈਂਦਾ, ਤੇ ਜੇਬ ਦੇ ਵਿੱਚ ਕੋਈ ਨਸ਼ਾ ਪੱਤਾ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਤੇ ਜੇ ਬੰਦਾ ਕੋਈ ਇਹ ਜਿੱਦ ਕਰੇ ਕਿ ਮੈਂ ਤਾਂ ਨੰਗੇ ਸਿਰ ਆਉਣਾ ਹੈ ਜਾਂ ਮੈਂ ਜੁੱਤੀ ਪਾ ਕੇ ਆਉਣਾ ਹੈ ਜਾਂ ਮੇਰੀ ਜੇਬ 'ਚ ਨਸ਼ਾ ਹੈ ਤੇ ਮੈਨੂੰ ਇਹ ਵੀ ਅਲਾਉ ਕਰੋ, ਤੇ ਕਿਸੇ ਵੀ ਕੀਮਤ ਦੇ ਉੱਤੇ ਸਿਧਾਂਤ ਨਾਲ ਅਸੀਂ ਸਮਝੌਤਾ ਨਹੀਂ ਕਰਦੇ ਤੇ ਸਿਧਾਂਤ ਨਾਲ ਸਮਝੌਤੇ ਹੋਣੇ ਵੀ ਨਹੀਂ ਚਾਹੀਦੇ। ਤੇ ਸਾਡਾ ਸਿਧਾਂਤ ਕਹਿੰਦਾ ਹੈ ਕਿ ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ ਤੇ ਦੀਦਾਰ ਖਾਲਸੇ ਕਾ। ਅਸੀਂ ਆਪਣੇ ਸਿਧਾਂਤ ਦੇ ਉੱਤੇ ਕਾਇਮ ਹੈ। ਬਾਕੀ ਸਰਕਾਰਾਂ ਬਣਦੀਆਂ ਰਹਿੰਦੀਆਂ ਨੇ, ਢਹਿੰਦੀਆਂ ਰਹਿੰਦੀਆਂ ਨੇ।
ਮਤਲਬ ਕਿ ਕੋਈ ਸਿਰ ਢੱਕ ਕੇ ਆਏਗਾ, ਨਸ਼ਾ ਬਾਹਰ ਸੁੱਟ ਕੇ ਆਏਗਾ, ਜਰਾਬਾਂ ਲਾ ਕੇ ਆਏਗਾ ਤੇ ਤੁਸੀਂ ਉਹਨੂੰ
ਬਿਲਕੁਲ ਤਾਂ ਫਿਰ
ਫਿਰ ਹੀ ਜਾਊਗਾ।
ਤੁਸੀਂ ਬਣ
ਤੁਸੀਂ ਸ਼ਿਵਰਾਤਰੀ ਦੇ ਪ੍ਰੋਗਰਾਮ ਦੇ ਵਿੱਚ ਜਾਂ ਜਨਮ ਅਸ਼ਟਮੀ ਦੇ ਪ੍ਰੋਗਰਾਮ ਦੇ ਵਿੱਚ ਕੋਈ ਸੱਦਾ ਆਊਗਾ, ਤੁਸੀਂ ਜਾਓਗੇ ਕਿ ਨਹੀਂ ਜਾਓਗੇ?
ਦੇਖੋ, ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜੇ ਬਾਣੀ ਅਲਾਉ ਕਰਦੀ ਹੈ ਤੇ ਜਾਵਾਂਗੇ, ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਅਲਾਉ ਨਹੀਂ ਕਰਦੀ ਤੇ ਫਿਰ ਅੱਜ ਤੁਸੀਂ ਦੇਖੋ ਜਿਹੜੇ ਕੱਟੜ ਮੁਸਲਮਾਨ ਪਾਕਿਸਤਾਨ ਦੇ ਵੀ ਆਉਂਦੇ ਆ, ਉਹ ਹਰਿਮੰਦਰ ਸਾਹਿਬ ਮੱਥਾ ਨਹੀਂ ਟੇਕਦੇ।
ਜਿਹੜਾ ਮੇਰਾ ਸਵਾਲ।
ਲੇਕਿਨ ਅਸੀਂ ਉਹਨਾਂ ਤੇ ਇਤਰਾਜ਼ ਕਰਦੇ ਹਾਂ ਕਿ ਤੁਸੀਂ ਮੱਥਾ ਕਿਉਂ ਨਹੀਂ ਟੇਕਦੇ, ਕਿਉਂਕਿ ਉਹਨਾਂ ਦਾ ਧਰਮ ਹੈ, ਸਾਨੂੰ ਪਤਾ ਹੈ, ਤੇ ਸਾਡੇ ਧਰਮ ਦੀ ਪਾਲਣਾ ਕਰਨ ਦੀ ਸਾਨੂੰ ਖੁੱਲ੍ਹ ਹੋਣੀ ਚਾਹੀਦੀ।
ਜਥੇਦਾਰ ਸਾਹਿਬ, ਇੱਕ ਬਲਬੀਰ ਸਿੰਘ 96 ਕਰੋੜੀ ਹੋਰਾਂ ਨੇ ਬੀਤੇ ਦਿਨੀ ਇੱਕ ਸਮਾਗਮ ਦੌਰਾਨ ਤਾੜਨਾ ਕੀਤੀ ਐਸਜੀਪੀਸੀ ਦੀ ਕਿ ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ, ਜਿਹੜਾ ਤੁਹਾਡੇ ਵਾਲਾ ਵਿਸ਼ਾ ਸੀਗਾ, ਕਿਵੇਂ ਦੇਖ ਰਹੇ ਹੋ? ਕਹਿੰਦੇ ਵੀ ਸਾਨੂੰ ਦੋ ਜਿਹੜਾ ਇੱਥੋਂ ਦਾ ਜਿਹੜਾ ਪ੍ਰਬੰਧ ਹੈ ਸਾਡੇ ਹੱਥਾਂ 'ਚ ਵੀ ਦਿਓ, ਫਿਰ ਦੇਖੋ ਅਕਾਲ ਫੌਜਾਂ ਕੀ ਕਰਦਾ।
ਖੁੱਲੇ ਗੱਫੇ ਨਿਹੰਗ ਸਿੰਘਾਂ ਨੂੰ ਦੇਣੇ।
ਬਾਬਾ ਬਲਵੀਰ ਸਿੰਘ ਜੀ ਦੇ ਬਿਆਨ ਤੋਂ ਲੱਗਦਾ ਹੈ ਕਿ ਪੰਥ ਦੀ ਹਰ ਸੰਪਰਦਾਇ ਚਿੰਤਤ ਹੈ ਇਸ ਗੱਲ ਤੋਂ, ਚਾਹੇ ਉਹ ਨਿਹੰਗ ਸਿੰਘ ਜਥੇਬੰਦੀਆਂ ਨੇ, ਚਾਹੇ ਉਹ ਸਾਡੇ ਜਿਹੜੇ ਨੇ ਦਮਦਮੀ ਟਕਸਾਲ ਹੈ ਜਾਂ ਹੋਰ ਸਾਡੀਆਂ ਨਾਨਕਸਰ ਸੰਪਰਦਾ ਹੈ, ਜਿੰਨੀਆਂ ਵੀ ਸਾਡੀਆਂ ਸੰਪਰਦਾਵਾਂ ਨੇ, ਜਥੇਬੰਦੀਆਂ ਨੇ, ਚਾਹੇ ਉਹ ਫੈਡਰੇਸ਼ਨਾਂ ਨੇ, ਚਾਹੇ ਉਹ ਹੋਰ ਸਾਡੀਆਂ ਨੇ, ਤਾਂ ਸਾਰੀਆਂ ਹੀ ਇਸ ਗੱਲੋਂ ਚਿੰਤਤ ਹੈ ਕਿ ਪੰਥ ਦੀਆਂ ਜਾਇਦਾਦਾਂ ਨੂੰ ਮਤਲਬ ਮੁਲਾਜ਼ਮ ਹੀ ਵੇਚੀ ਜਾਂਦੇ ਆ, ਤਾਂ ਬਣੇਗਾ ਕੀ?
ਠੀਕ ਹੈ।
ਮੱਕੇ ਚੋਂ ਕੁਫਰ ਉੱਠਣ ਲੱਗ ਜੇ, ਇੱਕ ਕਹਾਵਤ ਹੈ ਪੰਜਾਬੀ ਦੀ, ਮੱਕੇ ਚੋਂ ਕੁਫਰ ਉੱਠਣ ਲੱਗ ਜੇ ਤੇ ਫਿਰ ਜਾਊ ਬੰਦਾ ਕਿੱਥੇ?
ਹੋਲੇ ਮਹੱਲੇ ਦਾ ਸਮਾਗਮ ਆ ਰਿਹਾ ਜੀ ਅਨੰਦਪੁਰ ਸਾਹਿਬ, ਸਾਰੀਆਂ ਸਿਆਸੀ ਪਾਰਟੀਆਂ ਜਿਹੜੀਆਂ ਉੱਥੇ ਕਾਨਫਰੰਸ ਕਰਨਗੀਆਂ, ਕੀ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਹੋਏਗਾ?
ਹਾਂਜੀ, ਇਹ ਗੱਲ ਬਿਲਕੁਲ ਰਹਿ ਗਈ। ਅਸੀਂ 3 ਮਾਰਚ ਨੂੰ ਜਿਹੜਾ ਹੈ ਪੰਥਕ ਕਾਨਫਰੰਸ ਜਿਹੜੀ ਹੈ ਉਹ ਕਰਨ ਜਾ ਰਹੇ ਹਾਂ, ਤੇ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ, ਵੱਧ ਤੋਂ ਵੱਧ ਉੱਥੇ ਅਸੀਂ ਇਕੱਠੇ ਹੋਣਾ। ਉੱਥੇ ਅਸੀਂ ਆਪਣਾ ਵਿਜ਼ਨ ਡਾਕੂਮੈਂਟ ਜਿਹੜਾ ਹੈਗਾ ਉਹ ਵੀ ਸੰਗਤਾਂ ਦੇ ਰੂਬਰੂ ਕਰਾਂਗੇ ਜੀ।
ਕਿਹੜੀ ਜਗ੍ਹਾ ਹੋਏਗਾ?
ਅਨੰਦਪੁਰ ਸਾਹਿਬ 'ਚ, ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਹੋਏਗਾ 3
3 ਮਾਰਚ ਨੂੰ ਜੀ।
3 ਮਾਰਚ।
ਮਾਰਚ ਨੂੰ ਜੀ, ਤੇ ਉੱਥੇ ਅਸੀਂ ਆਪਣਾ ਪੰਥਕ ਜਿਹੜਾ ਸਾਡਾ ਬਣਾਇਆ ਨਿਸ਼ਾਨਾ ਜਿਹੜਾ ਉਹ ਅਸੀਂ ਉਹਨੂੰ ਸੰਗਤ ਦੇ ਰੂਬਰੂ ਵੀ ਕਰਾਂਗੇ।
ਦਸੰਬਰ ਚ ਆ ਜਾਣ, ਜਨਵਰੀ ਚ ਆ ਜਾਣ, ਫਰਵਰੀ ਚ ਆ ਜਾਣ, ਤੈਅ ਆ ਕਿ ਜਿਹੜੀਆਂ ਪੰਜਾਬ ਦੀ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਨੇ, ਪੁਨਰ ਸੁਰਜੀਤ ਦੀ ਕੀ ਤਿਆਰੀ ਹੈ ਜੀ? ਹਜੇ ਤੱਕ ਤੇ ਪਾਰਟੀ ਵੀ ਜਿਹੜੀ ਰਜਿਸਟਰਡ ਨਹੀਂ ਹੋ ਪਾਈ।
ਕੋਈ ਨਾਲ ਹੀ ਜੋੜੋ ਜਥੇਦਾਰ ਸਾਹਿਬ, ਬੀਜੇਪੀ ਦੇ ਨਾਲ ਕੋਈ ਅਲਾਇੰਸ ਦੀ ਕੋਈ ਯੋਜਨਾ ਹੈ?
ਇਹ ਅਲਾਇੰਸ ਦੀਆਂ ਗੱਲਾਂ ਮੈਂ ਬਹੁਤ ਵਾਰ ਕਹਿ ਚੁੱਕਿਆ, ਇਹ ਬਹੁਤ ਬਾਅਦ ਦੀਆਂ ਗੱਲਾਂ ਹੁੰਦੀਆਂ, ਫਿਲਹਾਲ ਕੋਈ ਨਹੀਂ। ਫਿਲਹਾਲ ਤਾਂ ਜਿਵੇਂ ਇਹਨਾਂ ਨੇ ਸਵਾਲ ਕੀਤਾ, ਅਸੀਂ ਆਪਣੀ ਮਜ਼ਬੂਤੀ ਲਈ ਹੀ ਯਤਨ ਕਰ ਰਹੇ
ਜਥੇਦਾਰ ਸਾਹਿਬ, ਜਿਵੇਂ ਦੇਖ ਰਹੇ ਹਾਂ ਅਸੀਂ ਅਦਲਾ ਬਦਲੀ ਲਗਾਤਾਰ ਜਾਰੀ ਹੈ। ਤੁਸੀਂ ਦੇਖਿਆ ਕਿ ਅਰਵਿੰਦ ਖੰਨਾ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਚਲੇ ਗਏ, ਮਤਲਬ ਅਦਲਾ ਬਦਲੀ ਚੱਲ ਰਹੀ ਹੈ। ਤੁਹਾਡੇ ਵੀ ਇੱਕ ਮਿੱਤਰ ਹੋਇਆ ਕਰਦੇ ਸੀਗੇ ਚਰਨਜੀਤ ਸਿੰਘ ਬਰਾੜ, ਤੁਹਾਡੀ ਪਾਰਟੀ ਦੇ ਵਿੱਚ ਕਾਫੀ ਉਹਨਾਂ ਦਾ ਯੋਗਦਾਨ ਸੀਗਾ। ਕੀ ਗੱਲ ਹੋਈ ਹੈ, ਉਹ ਉਧਰ ਚਲੇ ਗਏ, ਉਹਨਾਂ ਤੋਂ ਦੁਖੀ ਹੋ ਕੇ ਹੋਰ ਵੀ ਆਉਣ ਵਾਲੇ ਸਮੇਂ 'ਚ ਕਈ ਜਿਹੜੇ ਅਕਾਲੀ ਦਲ 'ਚ ਆ ਰਹੇ ਨੇ, ਇਹ ਕੀ ਮਤਲਬ ਬੌਂਡਿੰਗ ਨਹੀਂ ਸੈੱਟ ਬੈਠੀ? ਉਹ ਕਹਿੰਦੇ ਕਿ ਉਹਨਾਂ ਦਾ ਇੱਕ ਸਵਾਲ ਮੈਂ ਜ਼ਿਕਰ ਕਰਦਾ, ਉਹ ਕਹਿੰਦੇ ਕਿ ਮੈਨੂੰ ਤਾਰਾਂ ਦੇ ਨਾਲ ਜੋੜਿਆ ਜਾ ਰਿਹਾ ਸੀਗਾ, ਮੈਂ ਕਿਹਾ ਮੈਂ ਸਿੱਧਾ ਟਰਾਂਸਫਾਰਮਰ ਨੂੰ ਹੱਥ ਪਾਵਾਂ।
ਹਾਂ।
ਕਿਵੇਂ ਦੇਖਦੇ ਹੋ ਟਰਾਂਸਫਾਰਮਰ ਉਹਨਾਂ ਬੀਜੇਪੀ ਨੂੰ ਦੱਸਿਆ?
ਦੇਖੋ, ਇਹ ਬੰਦੇ ਦੀ ਮਰਜ਼ੀ ਹੁੰਦੀ ਹੈ, ਪਰ ਮੈਂ ਸਮਝਦਾ ਕਿ ਜਿਹੜਾ ਬੰਦਾ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ ਜਾਂਦਾ ਹੈ, ਉਹ ਸਮਝ ਲਓ ਆਪਣੇ ਸਿਧਾਂਤਾਂ ਨੂੰ, ਆਪਣੀ ਸੋਚ ਨੂੰ ਤਲਾਂਜਲੀ ਦਿੰਦਾ ਹੈ।
ਮੈਂ ਤੁਹਾਨੂੰ ਬੀਜੇਪੀ ਵਾਲੇ ਦੱਸਿਆ ਜੀ ਤੁਹਾਨੂੰ।
ਇਕੱਲੀ ਪਾਰਟੀ ਨੂੰ ਤਲਾਂਜਲੀ ਨਹੀਂ ਦਿੰਦਾ, ਉਹ ਆਪਣੀ ਸੋਚ ਤੇ ਆਪਣੇ ਸਿਧਾਂਤਾਂ ਨੂੰ ਵੀ ਤਲਾਂਜਲੀ ਦਿੰਦਾ।